ਆਦਮੀ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! भारत माता की जय! भारत माता की जय!
भारत माता की जय। ਮੈਂ ਇਹ ਗੱਲ ਜ਼ਰੂਰ ਕਵਾਂਗੀ, ਤੁਸੀਂ ਪਹਿਲੇ ਆਪਣੇ ਹੀ ਕਿਹਾ ਕਿ ਵਿਨੋਦ ਖੰਨਾ ਜੀ ਨੇ ਇੱਥੇ ਪੁਲ ਬਣਾਇਆ ਸੀ। ਜਿਹੜਾ ਕੰਮ ਕੀਤਾ ਸੀ, ਉਹ ਸ਼੍ਰੀ ਵਿਨੋਦ ਖੰਨਾ ਜੀ ਨੇ ਕੀਤਾ ਸੀ, ਜਿਹੜੇ ਬੀਜੇਪੀ ਦੇ ਐਮਪੀ ਰਹਿ ਚੁੱਕੇ ਆ। ਉਸ ਤੋਂ ਬਾਅਦ ਕਿਸੇ ਵੀ ਪਾਰਟੀ ਨੇ ਕੰਮ ਨਹੀਂ ਕੀਤਾ, ਚਾਹੇ ਅਰੁਣਾ ਚੌਧਰੀ ਮੈਡਮ ਹੋਏ, ਚਾਹੇ ਸ਼ਮਸ਼ੇਰ ਸਿੰਘ ਜੀ ਹੋਣ। ਹਾਂ, ਮੈਂ ਇੰਨਾ ਜ਼ਰੂਰ ਕਹਿੰਨੀ ਆ ਕਿ ਸਾਰੇ ਫੋਟੋ ਸ਼ੂਟ ਕਰਾਉਣ ਜ਼ਰੂਰ ਆਉਂਦੇ ਆ। ਕਿਆ ਆਮ ਆਦਮੀ ਸਰਕਾਰ ਨੂੰ 3.5 ਸਾਲ ਹੋ ਗਿਆ ਬਣੇ ਹੋਏ, ਜਦੋਂ ਬਾਰਿਸ਼ ਆਂਦੀ ਹੈ, ਜਦੋਂ ਹੜ੍ਹ ਆਂਦੀ ਹੈ, ਉਦੋਂ ਹੀ ਕਿਉਂ ਯਾਦ ਆਂਦੀ ਹੈ? ਪਹਿਲੇ ਕਿਉਂ ਨਹੀਂ ਯਾਦ ਆਂਦੀ? ਪਹਿਲੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਸ਼ੁਰੂ ਹੁੰਦੇ? ਹੁਣ ਆ ਕਰਕੇ ਫੋਟੋ ਖਿਚਾ ਜਾਣੀ ਹੈ, ਦੋ ਟਰਾਲੀਆਂ ਮਿੱਟੀ ਦੀ ਸੁਟਵਾ ਜਾਣੀ ਹੈ, ਬਸ ਫਿਰ ਅਗਲੇ ਸਾਲ ਵੇਟ ਕਰਨੀ ਹੈ, ਬਾਰਿਸ਼ ਆਏਗੀ, ਉਸ ਟਾਈਮ ਦੇ ਉੱਤੇ ਅਸੀਂ ਆਵਾਂਗੇ ਤੇ ਫਿਰ ਫੋਟੋ ਖਿਚਾਵਾਂਗੇ, ਮਿੱਟੀ ਸੁਟਵਾਵਾਂਗੇ। ਇੱਥੋਂ ਤੱਕ ਹੀ ਆਮ ਆਦਮੀ ਦਾ ਪਾਰਟੀ ਦਾ ਕੰਮ ਰਹਿ ਗਿਆ। ਔਰ 3.5 ਸਾਲ ਹੋ ਗਿਆ ਆਮ ਆਦਮੀ ਪਾਰਟੀ ਨੂੰ ਬਣੇ ਹੋਏ। ਕਿਆ 3.5 ਸਾਲ ਤੋਂ ਇਹਦੀ ਸਮੱਸਿਆ ਹੱਲ ਹੋਈ ਹੈ? ਅੱਜ ਅਸੀਂ ਬੀਜੇਪੀ ਦੇ ਕਾਰਜਕਰਤਾ, ਮੇਰੇ ਨਾਲ ਬਹੁਤ ਹੀ ਰਿਸਪੈਕਟਫੁਲ ਵਿਨੈ ਚੌਧਰੀ ਜੀ ਨੇ, ਡਾਕਟਰ ਦੀਪਕ ਮੱਟੂ ਨੇ, ਇਸ ਮੰਡਲ ਦੇ ਮੰਡਲ ਪ੍ਰਧਾਨ ਜੀ ਸਾਡੇ ਸੰਦੀਪ ਠਾਕੁਰ ਜੀ ਔਰ ਰਾਜੇਸ਼ ਜੀ, ਅਸੀਂ ਸਾਰੇ ਦੇ ਸਾਰੇ ਇੱਥੇ ਦੇਖਣ ਆਏ ਆ, ਸਮੱਸਿਆ ਨੂੰ ਦੇਖਣ ਆਏ ਆ। ਔਰ ਹਾਂ, ਅਸੀਂ ਇਹ ਵੀ ਕਵਾਂਗੇ ਕਿ ਅਸੀਂ ਕਿਤੇ ਨਾ ਕਿਤੇ, ਦੇਖੋ, ਇਹ ਸਾਰੇ ਦੀ ਜਿੰਨੀ ਵੀ ਪਾਵਰ ਹੈਗੀ ਹੈ, ਸਟੇਟ ਗਵਰਨਮੈਂਟ ਦੇ ਅੰਡਰ ਆਂਦੀ ਹੈ, ਸਟੇਟ ਗਵਰਨਮੈਂਟ ਨੇ ਜੋ ਕਰਨਾ ਹੈ, ਬਟ ਅਸੀਂ ਆਵਾਜ਼ ਜ਼ਰੂਰ ਉਠਾਉਂਦੇ ਰਵਾਂਗੇ ਔਰ ਉਠਾਵਾਂਗੇ। ਔਰ ਬਹੁਤ ਸਾਰੇ ਤੁਸੀਂ ਕੁਛ ਇੱਕ ਟਾਈਮ ਤੋਂ ਦੇਖਿਆ ਹੋਏਗਾ, ਅਸੀਂ ਕੈਂਪ ਵੀ ਲਗਾ ਰਹੇ ਹਾਂ ਬੀਜੇਪੀ ਵਾਲੇ, ਔਰ ਅਸੀਂ ਹਰ ਏਰੀਆ ਦੇ ਵਿੱਚ ਜਾ ਕੇ ਆਵਾਜ਼ ਵੀ ਉਠਾਉਂਦੇ ਹਾਂ, ਤਾਂ ਕਿ ਸਾਡੀ ਆਵਾਜ਼ ਉਠਾਉਣ ਦੇ ਨਾਲ ਇਹ ਲੋਕੀ ਨੀਂਦ ਤੋਂ ਜਾਗ ਸਕਣ ਤੇ ਆਪਣੇ ਏਰੀਏ ਦਾ ਕਿਤੇ ਨਾ ਕਿਤੇ ਵਿਕਾਸ ਕਰਨਾ ਬਹੁਤ ਜ਼ਰੂਰੀ ਹੈ। ਔਰ ਇਹ ਸਾਰੇ ਪਿੰਡ ਨਿਵਾਸੀਆਂ ਨੂੰ ਆਪਾਂ ਇੱਕ ਵਾਅਦਾ ਵੀ ਕਰਕੇ ਜਾਂਦੇ ਹਾਂ ਕਿ ਭਾਈ, 27 ਦੇ ਵਿੱਚ ਤੁਸੀਂ ਸਰਕਾਰ ਲੈ ਕੇ ਆਓਗੇ, ਸਭ ਤੋਂ ਪਹਿਲੇ ਕੰਮ ਇੱਥੇ ਹੀ ਸ਼ੁਰੂ ਕਰਾਂਗੇ।